ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਸੰਦੀਪ ਸ਼ਰਮਾ। ਸੋ punjab ਦੀ ਮਾਨ ਸਰਕਾਰ, ਯਾਨੀ ਕਿ ਜਿਹੜਾ ਪਿਛਲੇ ਹੀ ਦਿਨੀ punjab ਦੀ ਮਾਨ ਸਰਕਾਰ ਤੇ ਡੀਜੀਪੀ punjab ਗੌਰਵ ਯਾਦਵ ਦੁਆਰਾ ਜਿਹੜਾ ਨਸ਼ਾ ਤਸਕਰਾਂ ਦੇ ਉੱਪਰ ਨਕੇਲ ਕਸਣ ਦੇ ਨਾਲ ਨਾਲ ਉਹਨਾਂ ਦੀ ਪ੍ਰਾਪਰਟੀ ਨੂੰ ਸੀਲ ਕਰਨ ਦੀ ਇੱਕ ਮੁਹਿੰਮ ਚਲਾਈ ਗਈ ਸੀ, ਤਾਂ ਕਿਤੇ ਨਾ ਕਿਤੇ ਲਗਾਤਾਰ punjab ਦੇ ਅਲੱਗ-ਅਲੱਗ ਸੂਬਿਆਂ ਦੇ ਪਿੰਡਾਂ ਦੇ ਕਸਬਿਆਂ ਦੇ ਵਿੱਚ punjab ਪੁਲਿਸ ਦੁਆਰਾ ਹਰ ਉਸ ਨਸ਼ਾ ਤਸਕਰ ਦੇ ਉੱਪਰ ਨਕੇਲ ਕੱਸੀ ਜਾ ਰਹੀ ਹੈ। ਤੇ ਇਸ ਦੇ ਨਾਲ ਨਾਲ ਦੱਸ ਦਈਏ ਕਿ punjab ਪੁਲਿਸ ਦੇ ਅਗਰ ਕਿਸੇ ਵੀ ਮੁਲਾਜ਼ਮ ਦੀ ਨਸ਼ਾ ਤਸਕਰ ਨਾਲ ਅਗਰ ਮਿਲੀ ਭੁਗਤ ਪਾਉਂਦੀ, ਤਾਂ ਉਸ ਤੇ ਵੀ ਕਾਰਵਾਈ ਕਰਨ ਦੀ ਵੀ ਗੱਲ ਕੀਤੀ। ਇਸ ਦੇ ਨਾਲ ਹੀ punjab ਪੁਲਿਸ ਦੇ ਸਾਰੇ ਅਧਿਕਾਰੀ ਤੇ ਪੁਲਿਸ ਕਰਮੀ ਨਸ਼ਾ ਤਸਕਰਾਂ ਨੂੰ ਫੜਨ ਤੇ ਉਹਨਾਂ ਤੇ ਨਕੇਲ ਕੱਸਣ ਲਈ ਪੂਰੀ ਤਰ੍ਹਾਂ ਮੁਸਤੈਦ ਹੈ। ਤੇ ਤੁਹਾਨੂੰ ਦੱਸ ਦਈਏ ਕਿ ਤਾਜ਼ਾ ਹੀ ਇੱਕ ਮਾਮਲਾ ਦੱਸ ਦਈਏ ਕਿ ਕੱਲ੍ਹ ਹੀ ਲੁਧਿਆਣਾ ਪੁਲਿਸ ਦੀ ਇੱਕ ਵੱਡੀ ਕਾਮਯਾਬੀ, 8 ਕਰੋੜ 41 ਲੱਖ ਯਾਨੀ 85 ਹਜ਼ਾਰ ਦੀ ਜਿਹੜੀ ਇੱਕ ਨਸ਼ਾ ਤਸਕਰ ਜਿਹੜਾ ਲੁਧਿਆਣਾ ਤੋਂ ਹੀ ਕੱਕਾ ਧੋਲਾ ਪਿੰਡ ਦਾ ਰਹਿਣ ਵਾਲਾ ਸੀ, ਉਹਦੇ ਉੱਪਰ ਇੱਕ ਕਾਰਵਾਈ ਕਰਦੇ ਹੋਏ ਉਸ ਦੀ ਜਿਹੜੀ ਪ੍ਰਾਪਰਟੀ ਨੂੰ ਸੀਜ਼ ਕੀਤਾ ਗਿਆ। ਤੇ ਇੱਕ ਖਾਸ ਕਰਕੇ ਦੱਸ ਦਈਏ, ਲੁਧਿਆਣਾ ਦਾ ਇੱਕ ਪਹਿਲਾ ਇਸ ਤਰ੍ਹਾਂ ਮਾਮਲਾ ਹੈਗਾ ਜਿਹੜਾ ਜ਼ਿਲ੍ਹਾ ਲੁਧਿਆਣਾ ਦੀ ਗੱਲ ਕਰਦੇ ਤੇ ਪਹਿਲਾ ਹੀ ਮਾਮਲਾ ਜਿੱਥੇ 8 ਕਰੋੜ 41 ਲੱਖ 85 ਹਜ਼ਾਰ ਦੀ ਨਸ਼ਾ ਤਸਕਰ ਦੀ ਜਿਹੜੀ ਪ੍ਰਾਪਰਟੀ ਨੂੰ ਸੀਜ਼ ਕੀਤਾ। ਅਸੀਂ ਇਸ ਟਾਈਮ ਮੌਜੂਦ ਹੈ ਲੁਧਿਆਣਾ ਦੇ ਹੀ ਪਿੰਡ ਧੋਲਾ ਦੇ ਵਿੱਚ, ਜਿੱਥੇ ਆ ਪਿੱਛੇ ਪ੍ਰਾਪਰਟੀ ਜਿਹੜੀ ਨੂੰ punjab ਪੁਲਿਸ ਦੇ ਜਿਹੜਾ ਦੱਸ ਕਿ 27 ਮਾਰਚ ਨੂੰ 2024 ਨੂੰ ਨਸ਼ਾ ਤਸਕਰ ਦੇ ਉੱਪਰ ਦਾ ਲੁਧਿਆਣਾ ਲਾਡੋਵਾਲ ਪੁਲਿਸ ਦੁਆਰਾ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਤੋਂ ਤਕਰੀਬਨ 290 ਗ੍ਰਾਮ ਜਿਹੜੀ ਹੈਰੋਇਨ ਦੇ ਨਾਲ ਫੋਰਚੂਨ ਗੱਡੀ ਤੇ ਉਸ ਦੇ ਨਾਲ 12 ਬੋਰ ਦੀ ਪਿਸਤੌਲ ਦੇ ਨਾਲ ਦੋ ਜਿੰਦਾ ਕਾਰਤੂਸ ਵੀ ਬਰਾਮਦ ਕੀਤੇ ਗਏ। ਕਿਤੇ ਨਾ ਕਿਤੇ punjab ਦੇ ਜਿਹੜੀ ਮਾਨ ਸਰਕਾਰ ਦੁਆਰਾ punjab ਦੇ ਨੌਜਵਾਨੀ ਨੂੰ ਬਚਾਉਣ ਵਾਸਤੇ, ਨਸ਼ਿਆਂ ਨੂੰ, punjab ਨੂੰ ਨਸ਼ਾ ਮੁਕਤ ਕਰਨ ਵਾਸਤੇ ਜਿਹੜੀ ਇਹ ਮੁਹਿੰਮ ਚਲਾਈ ਗਈ ਸੀ। ਖਾਸ ਕਰਕੇ ਗੌਰਵ ਯਾਦਵ ਡੀਜੀਪੀ punjab ਵੱਲੋਂ ਪੁਲਿਸ ਅਧਿਕਾਰੀ ਨੂੰ ਸਖਤ ਦਿਸ਼ਾ ਨਿਰਦੇਸ਼ ਦਿੱਤੇ ਸੀ ਤੇ ਕਿਤੇ ਨਾ ਕਿਤੇ ਜਿਹੜੀ ਨਸ਼ਾ ਤਸਕਰ punjab 'ਚ ਰਹਿਣ ਨਹੀਂ ਦੇਣਾ, ਤਾਂ ਬਿਲਕੁਲ ਉਹਨੂੰ ਜਿਹੜੀ ਬਣਦੀ ਜਿਹੜੀ ਜਗ੍ਹਾ ਸਲਾਖਾਂ ਦੇ ਪਿੱਛੇ ਪਹੁੰਚਾਉਣਾ। ਤਾਂ ਕਿਤੇ ਨਾ ਕਿਤੇ ਲੁਧਿਆਣਾ ਪੁਲਿਸ ਦੀ ਇਹ ਵੱਡੀ ਕਾਮਯਾਬੀ ਹੈ ਜਿਹੜੀ ਲੁਧਿਆਣਾ ਦੇ ਇਹ ਪਿੰਡ ਧੌਲਾ ਵਿਖੇ ਜਿਹੜਾ ਨਸ਼ਾ ਤਸਕਰ ਨੂੰ ਜਿਹੜੀ ਮਾਰਚ ਮਹੀਨੇ 2024 ਨੂੰ ਗ੍ਰਿਫਤਾਰ ਕੀਤਾ ਸੀ, ਤਾਂ ਉਸ ਕੋਲੋਂ 290 ਗ੍ਰਾਮ ਹੈਰੋਇਨ ਦਾ ਬਰਾਮਦ ਕੀਤੀ, ਨਾਲ ਇੱਕ 12 ਬੋਰ ਦੀ ਪਿਸਤੌਲ, ਦੋ ਜਿੰਦਾ ਕਾਰਤੂਸ ਵੀ ਬਰਾਮਦ ਕੀਤੇ ਸੀ। ਬਹੁਤ ਵੱਡੀ ਕਾਮਯਾਬੀ punjab, ਖਾਸ ਕਰਕੇ ਲੁਧਿਆਣਾ ਪੁਲਿਸ ਦੀ। ਤਾਂ ਇਸ ਬਾਰੇ ਆਓ ਗੱਲਬਾਤ ਕਰਦੇ ਹਾਂ ਜਿਹੜੇ ਸੀ ਸਾਰੇ ਮਾਮਲੇ ਦੀ ਪ੍ਰਾਪਰਟੀ ਸੀਜ਼ ਕੀਤੀ ਗਈ ਹੈ ਪਿੰਡ ਧੋਲਾ ਵਿਖੇ, ਔਰ ਡੀਸੀਪੀ ਲੁਧਿਆਣਾ ਜਸਕਿਰਨ ਸਿੰਘ ਤੇਜਾ ਦੀ ਇਸ ਸਾਰੇ ਮਾਮਲੇ ਬਾਰੇ ਆਓ ਗੱਲਬਾਤ ਕਰਦੇ ਹਾਂ, ਕੀ ਕਹਿਣਾ ਉਸ ਬਾਰੇ।
ਜੋ ਮਾਨਯੋਗ ਡੀਜੀਪੀ punjab ਗੌਰਵ ਯਾਦਵ ਸਰ ਤੇ ਸਾਡੇ ਕਮਿਸ਼ਨਰ ਕੁਲਦੀਪ ਚਹਿਲ ਆਈਪੀਐਸ, ਕਮਿਸ਼ਨਰ ਪੁਲਿਸ ਲੁਧਿਆਣਾ, ਇਹਨਾਂ ਦੀ ਜਿਹੜੀ ਡਾਇਰੈਕਸ਼ਨ ਸੀ, ਜਿਹਦੇ ਵਿੱਚ ਜਿੰਨੇ ਵੀ ਇੱਕ ਐਨਡੀਪੀਐਸ ਦੇ ਖਿਲਾਫ ਜਿਹੜੀਆਂ ਮੁਕੱਦਮੇ ਦਰਜ ਹੋਏ ਆ ਕਮਰਸ਼ੀਅਲ ਕੁਆਂਟੀਟੀ ਦੇ, ਉਹਨਾਂ ਦੇ ਖਿਲਾਫ ਇੱਕ ਮੁਹਿੰਮ ਛੇੜੀ ਗਈ ਸੀ, ਜਿਸ ਮੁਹਿੰਮ ਦੇ ਵਿੱਚ ਉਹਨਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਉਹ ਫਰੀਜ਼ ਕਰਾਉਣੀਆਂ, ਜਿਹਦੇ ਵਿੱਚ ਅਸੀਂ ਰੀਸੈਂਟਲੀ ਹੁਣ ਇੱਕ ਜਿਹੜੀ ਪ੍ਰਾਪਰਟੀ ਫਰੀਜ਼ ਕਰਾਈ ਹੈ, ਜੋ ਅੰਮ੍ਰਿਤ ਰਾਜ ਉਰਫ ਦਿਓਲ, ਪਿੰਡ ਕੱਕਾ ਧੌਲਾ, ਥਾਣਾ ਮਿਹਰਬਾਨ ਦੇ ਵਿੱਚ, ਜਿਹਦੇ ਖਿਲਾਫ ਲਾਡੋਵਾਲ ਥਾਣੇ ਦੇ ਵਿੱਚ ਮੁਕੱਦਮਾ ਨੰਬਰ 27, 27/3/2024, 22/85, ਜੋ 260 ਗ੍ਰਾਮ ਹੈਰੋਇਨ ਦੇ ਵਿੱਚ ਮੁਕੱਦਮਾ ਦਰਜ ਹੋਇਆ ਸੀ ਕਮਰਸ਼ੀਅਲ ਕੁਆਂਟੀਟੀ 'ਚ, ਉਸ ਵਿਅਕਤੀ ਦੀ ਮੂਵੇਬਲ ਔਰ ਇਮੂਵੇਬਲ ਪ੍ਰਾਪਰਟੀ ਜਿਹੜੀਆਂ ਅਸੀਂ ਕੰਪੀਟੈਂਟ ਅਥਾਰਟੀ ਦਿੱਲੀ ਤੋਂ ਜਿਹੜੀਆਂ ਫਰੀਜ਼ ਕਰਾ ਦਿੱਤੀਆਂ ਗਈਆਂ ਤੇ ਉਹਦੇ ਵਿੱਚ ਜਿਹੜੇ ਉਹ ਆਰਡਰ ਜਿਹੜੇ ਆ ਉਹ ਹਾਸਲ ਕਰ ਲਏ ਆ, ਜੋ ਇਹਦੀ ਕੁੱਲ ਪ੍ਰਾਪਰਟੀ 8 ਕਰੋੜ 41 ਲੱਖ 85 ਹਜ਼ਾਰ ਦੀ ਜਿਹੜੀ ਪ੍ਰਾਪਰਟੀ ਫਰੀਜ਼ ਕਰਾਈ ਗਈ ਹੈ ਕੰਪੀਟੈਂਟ ਅਥਾਰਟੀ। ਤੇ ਇਸੇ ਤਰ੍ਹਾਂ ਹੀ ਜਿਹੜੇ ਐਨਡੀਪੀਐਸ ਦੇ ਹੋਰ ਸਮਗਲਰ ਹੈ, ਉਹਨਾਂ ਦੇ ਖਿਲਾਫ ਇਹ ਮੁਹਿੰਮ ਐਵੇਂ ਹੀ ਚੱਲਦੀ ਰਹੇਗੀ। Thank you.
ਸੋ ਇਸ ਸਾਰੇ ਮਾਮਲੇ ਜਿਹੜੇ ਨਸ਼ਾ ਤਸਕਰ ਨੂੰ ਫੜਿਆ ਸੀ, ਜਿਹੜਾ ਧੋਲਾ ਪਿੰਡ ਲੁਧਿਆਣਾ ਦਾ ਰਹਿਣ ਵਾਲਾ ਸੀ ਅਮਿਤ ਰਾਜ ਦਿਓਲ, ਜਿਹਦੇ ਕੋਲ 290 ਗ੍ਰਾਮ ਹੈਰੋਇਨ ਫੜੀ ਸੀ, ਨਾਲ 290 ਗ੍ਰਾਮ ਹੈਰੋਇਨ ਦੇ ਨਾਲ ਫੋਰਚੂਨਰ ਗੱਡੀ, 12 ਬੋਰ ਦੀ ਪਿਸਤੌਲ ਤੇ ਦੋ ਜਿੰਦਾ ਕਾਰਤੂਸ। ਪੂਰੀ ਜਾਣਕਾਰੀ ਜਿਹੜੀ ਇਸੀ ਪ੍ਰਾਪਰਟੀ ਸੀਜ਼ ਕੀਤੀ, ਡੀਸੀਪੀ ਲੁਧਿਆਣਾ ਨੇ ਪੂਰੀ ਜਾਣਕਾਰੀ ਦਿੱਤੀ ਹੈ। ਤੇ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਵੱਲੋਂ ਸਖਤ ਜਿਹੜੇ ਦਿਸ਼ਾ ਨਿਰਦੇਸ਼ ਦਾ ਨਤੀਜਾ ਹੈ, ਜਿਹੜਾ ਧੋਲਾ ਪਿੰਡ ਦੇ ਇੱਕ ਨਸ਼ਾ ਤਸਕਰ ਨੂੰ। ਤੁਹਾਨੂੰ ਦੱਸ ਦਈਏ ਕਿ ਜਿਹੜੀ ਡੀਸੀਪੀ ਸਾਹਿਬ ਨੇ ਗੱਲ ਕੀਤੀ ਹੈ ਵੀ ਇਸ ਨਸ਼ਾ ਤਸਕਰ ਕਾਫੀ ਪਹਿਲਾਂ ਤੋਂ ਹੀ ਇਹ ਲਗਾਤਾਰ ਨਸ਼ਾ ਤਸਕਰੀ ਕਰਦਾ ਸੀ, ਤਾਂ ਬਿਲਕੁਲ ਨਕੇਲ ਕਸੀ ਸੀ ਪੰਜਾਬ ਦੇ ਹਰ ਉਸ ਨਸ਼ਾ ਤਸਕਰ ਤੇ। ਅੱਜ ਤਕਰੀਬਨ ਕੱਲ ਉਹਦੀ ਜਿਹੜੀ ਪ੍ਰਾਪਰਟੀ ਹੈ 8 ਕਰੋੜ 41 ਲੱਖ 85 ਹਜ਼ਾਰ ਦੀ ਜਿਹੜੀ ਪ੍ਰਾਪਰਟੀ ਬਿਲਕੁਲ ਪੰਜਾਬ ਪੁਲਿਸ ਨੇ ਸੀਜ਼ ਕਰਤੀ ਤਾਂ ਉਸ ਨੂੰ ਇਸ ਐਨਡੀਪੀਐਸ ਐਕਟ ਦੇ ਨਾਲ ਉਸ ਨੂੰ ਅਟੈਚ ਕਰ ਦਿੱਤਾ ਗਿਆ। ਤਾਂ ਇਹ ਖਬਰ ਉਹਨਾਂ ਨਸ਼ਾ ਤਸਕਰਾਂ ਵਾਸਤੇ ਬਹੁਤ ਵੱਡੀ ਖਬਰ ਹੈ ਤੇ ਸਿੱਧੀ ਸਿੱਧੇ ਤੌਰ ਤੇ ਚੇਤਾਵਨੀ ਨਾਲ ਇੱਕ ਸਿੱਧੀ ਦੱਸਦੀ ਪੰਜਾਬ ਪੁਲਿਸ ਦੀ ਇੱਕ ਚੇਤਾਵਨੀ ਹੈ ਵੀ ਉਹ ਆਉਣ ਵਾਲੇ ਸਮੇਂ ਦੇ ਵਿੱਚ ਇਸ ਪੰਜਾਬ ਨੂੰ ਨਸ਼ਾ ਮੁਕਤ ਖੁਦ ਹੀ ਕਰ ਦੇਣ, ਨਹੀਂ ਤਾਂ ਪੰਜਾਬ ਪੁਲਿਸ ਪੂਰੀ ਤਰ੍ਹਾਂ ਮੁਸਤੈਦ ਹੈ, ਤਾਂ ਕਿਸੇ ਵੀ ਨਸ਼ਾ ਤਸਕਰ ਨੂੰ ਪੰਜਾਬ ਦੀ ਹੱਦ ਦੇ ਵਿੱਚ ਰਹਿਣ ਨਹੀਂ ਦੇਣਾ ਤੇ ਉਹਦੀ ਜਿਹੜੀ ਬੰਦ ਜਿਹੜੀ ਜਗ੍ਹਾ ਹੈਗੀ ਆ ਉਹ ਜੇਲ੍ਹ ਹੈ, ਯਾਨੀ ਕਿ ਸਲਾਖਾਂ ਦੇ ਪਿੱਛੇ ਹੀ ਹੋਵੇਗੀ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, ਪਿੰਡ ਧੋਲਾ, ਜ਼ਿਲ੍ਹਾ ਲੁਧਿਆਣਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।